ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਕੁਝ ਸੂਟਸ ਲੈ ਕੇ। ਫੰਕਸ਼ਨਲ ਸੂਟਸ ਰਹਿਣਗੇ ਸਾਰੇ ਸੂਟਸ, ਪਾਰਟੀ ਵੇਅਰ ਸੂਟਸ ਰਹਿਣਗੇ। ਬਹੁਤ ਪਿਆਰੇ ਸੂਟਸ ਨੇ, ਕੁਝ ਆਰਡਰ ਤੇ ਰੈਡੀ ਹੋਏ ਹੋਏ ਨੇ, ਕੁਝ ਰੈਡੀ ਫॉर ਸੇਲ ਨੇ ਜੀ। ਤੁਸੀਂ ਇਹਨਾਂ ਤੋਂ ਦੇਖ ਕੇ ਸੇਮ ਤਿਆਰ ਕਰਵਾ ਸਕਦੇ ਹੋ। ਜੇ ਸੇਮ ਰੰਗਾਂ ਤੇ ਕਰਵਾਉਣਾ ਚਾਹੁੰਦੇ ਹੋ, ਸੇਮ ਪਿਕ ਕਰਨਾ ਚਾਹੁੰਦੇ ਹੋ ਤਾਂ ਸੇਮ ਹੋ ਜਾਊਗਾ। ਬਹੁਤ ਸੋਹਣੇ ਸੂਟਸ ਨੇ, ਬਹੁਤ ਹੀ ਪਿਆਰੇ। ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਅੱਜ ਮੈਂ ਤੁਹਾਨੂੰ ਇੱਕ ਡਰੈਸ ਦਿਖਾਉਂਗੀ ਜਿਹੜੀ ਰੈਡੀ ਹੋਈ ਹੈ, ਬਹੁਤ ਸੋਹਣੀ ਰੈਡੀ ਹੋਈ ਹੈ। ਇਹ ਫॉर ਸੇਲ ਹੈ ਜੀ, ਫॉर ਸੇਲ ਹੈ। ਬਹੁਤ ਸੋਹਣੀ ਇਹ ਡਰੈਸ ਜਾਊਗੀ, ਕਲੀਦਾਰ ਹੈ, ਇਹ ਬ੍ਰਾਈਡਲ ਡਰੈਸ ਹੈ ਜੀ, ਇਹ ਕਲੀਦਾਰ ਹੈਗੀ ਹੈ। ਤੁਸੀਂ ਇਹਦਾ ਕਲੋਜ਼ ਅਪ ਦੇਖ ਸਕਦੇ ਹੋ। ਬਹੁਤ ਸੋਹਣਾ ਇਹ ਡਰੈਸ ਬਣੀ ਹੈ ਜੀ, ਬਹੁਤ ਸੋਹਣੀ ਇਹਦੀ ਡਰੈਸ ਬਣੀ ਹੈ। ਇਹ ਇਹਦਾ ਨੈਕ ਲਾਈਨ ਹੈ, ਨੈਕ ਲਾਈਨ ਹੈ, ਸ਼ਰਟ ਦੇ ਵਿੱਚ ਬੂਟੀਆਂ ਰਹਿਣਗੀਆਂ ਤੇ ਕਲੀਆਂ ਬਣੀਆਂ ਨੇ, ਹਨਾ, ਕਲੀਆਂ ਦੇ ਹਿਸਾਬ ਦੇ ਨਾਲ ਨੇ। ਆਹ ਇਹਨਾਂ ਦਾ ਫਰੰਟ ਹੈਗਾ, ਬਹੁਤ ਸੋਹਣਾ ਇਹਦਾ ਫਰੰਟ ਪੈਨਲ ਹੈ ਤੇ ਇਸ ਤਰੀਕੇ ਦੇ ਨਾਲ ਇਹਦੇ ਘੇਰੇ ਦੇ ਉੱਤੇ embroidery ਆਊਗੀ, ਘੇਰੇ ਦੇ ਉੱਤੇ embroidery ਆਊਗੀ। ਪੈਚ ਲੱਗਿਆ, ਪੈਚ ਨੂੰ ਟਿਸ਼ੂ ਦੇ ਨਾਲ ਕਵਰ ਕੀਤਾ ਤੇ ਉਸ ਦੇ ਨਾਲ ਬਹੁਤ ਸੋਹਣੀ ਹੈਵੀ ਡਰੈਸ ਬਣੀ ਹੈ ਜੀ। ਪਾਈਪਿੰਗ ਦਿੱਤੀ ਹੈ ਪੇਸਟਿੰਗ ਦੇ ਨਾਲ, ਬੜੀਆਂ ਸੋਹਣੀ ਇਹ ਫਿਨਿਸ਼ਿੰਗ ਦੇ ਨਾਲ ਹੈ ਤੇ ਇਹਦੀ ਓਵਰਆਲ ਲੁੱਕ ਡਰੈਸ ਦੀ ਇਸ ਤਰੀਕੇ ਦੇ ਨਾਲ ਰਹੂਗੀ ਜੀ। ਓਵਰਆਲ ਡਰੈਸ ਦੀ ਲੁੱਕ ਇਸ ਤਰੀਕੇ ਦੇ ਨਾਲ ਰਹੂਗੀ। ਇਹਦੀ ਬੈਕ ਵੀ ਫੁੱਲ ਹੈਵੀ ਹੈ ਜੀ, ਬੈਕ ਫੁੱਲ ਹੈਵੀ ਹੈ। ਉਵੇਂ ਚੁੱਕਰ ਹੀ ਇਹਨਾਂ ਦੀਆਂ ਸਲੀਵਸ ਨੇ, ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ, ਕਲੀਦਾਰ ਹੈ। ਜ਼ਰੂਰੀ ਨਹੀਂ ਕਿ ਵਿਆਹਾਂ ਸ਼ਾਦੀਆਂ 'ਚ ਆਪਾਂ ਲਹਿੰਗੇ ਲਾਚੇ ਬਣਾਈਏ, ਇਹ ਤੁਸੀਂ ਰਿੰਗ ਸੈਰੇਮਨੀ ਤੇ ਬ੍ਰਾਈਡਲ ਡਰੈਸ ਬਣਵਾ ਸਕਦੇ ਹੋ ਜੀ। ਹੈਵੀ ਡਰੈਸ ਹੈ ਇਹ, ਰਿੰਗ ਸੈਰੇਮਨੀ ਤੇ ਬਣਾਉਣਾ ਹੈ, ਕਲੀਦਾਰ ਬਣਾਉਣਾ ਹੈ, ਕਿਸੇ ਓਕੇਸ਼ਨ ਤੇ ਬਣਾਉਣਾ ਹੈ ਤਾਂ ਉਸ ਤਰੀਕੇ ਦੇ ਨਾਲ ਬਣ ਜਾਓ। ਇਹਦੇ ਨਾਲ ਅਸੀਂ ਨੇ ਇੱਕ ਤਾਂ ਪਜਾਮੀ ਰੱਖੀ ਹੈ, ਲਾਈਕਰਾ ਦੀ ਪਜਾਮੀ ਰਹੂਗੀ, ਲਾਈਕਰਾ ਕਰੇਪ ਦੀ। ਤੁਸੀਂ ਇਹਦੇ ਹੇਠਾਂ ਫਲੇਅਰ ਬਣਾਉਣਾ ਚਾਹੁੰਦੇ ਹੋ, ਬ੍ਰਾਈਡਲ ਦੇ ਵਿੱਚ ਹੋਰ ਫਲੇਅਰ ਬਣਾਉਣਾ ਚਾਹੁੰਦੇ ਹੋ ਤਾਂ ਅਸੀਂ ਸ਼ਰਾਰੇ ਦੇ ਉੱਤੇ ਕੰਮ ਕਰ ਦਾਂਗੇ। ਇਹ ਸੂਟਸ ਇਸ ਤਰੀਕੇ ਦੇ ਨੇ ਕਿ ਲਹਿੰਗੇ ਆਪਣੇ ਕੰਮ ਨਹੀਂ ਆਉਂਦੇ ਹੈਗੇ, ਇਹ ਕੰਮ ਰੀਯੂਜ਼ ਹੋ ਜਾਂਦੇ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ। ਸੇਮ ਇਹ ਰੈਡੀ ਟੂ ਸੇਲ ਹੈ ਜੀ, ਜੇ ਤੁਸੀਂ ਇਹ ਖਰੀਦਣਾ ਚਾਹੁੰਦੇ ਹੋ ਤੇ ਇਹ ਸੇਲ ਹੈ ਤੇ ਹੈ। ਪਿਓਰ ਕਰੇਪ ਦੇ ਉੱਤੇ ਇਹ ਬਣਾਈ ਹੈ ਤੇ ਇਹਦਾ ਇਹ ਪਿਓਰ ਔਰਗੈਂਜ਼ਾ ਦਾ ਇਹਦਾ ਦੁਪੱਟਾ ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਪੱਲਿਆਂ ਦੇ ਉੱਤੇ embroidery ਹੈ, ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਵਿਦ ਲੇਸਿੰਗ ਫਿਨਿਸ਼ਿੰਗ ਹੈ ਤੇ ਆਹ ਦੁਪੱਟੇ ਦੇ ਵਿੱਚ ਹੈ ਇਨ ਬਿਟਵੀਨ, ਆਹ ਦੁਪੱਟੇ ਦੇ ਵਿੱਚ ਰਹੂਗਾ। ਬਹੁਤ ਸੋਹਣਾ ਇਹ ਡਰੈਸ ਜਾਂਦੀ ਹੈ। ਓਵਰਆਲ ਲੁੱਕ ਇਹ ਹੈਗੀ ਹੈ। ਜੇ ਤੁਸੀਂ ਇਹਨੂੰ ਸੇਮ ਤੇ ਪਿਕ ਕਰਨਾ ਚਾਹੁੰਦੇ ਹੋ ਤਾਂ ਸੇਮ ਤੇ ਹੋ ਜਾਊਗਾ, ਅਦਰਵਾਈਜ਼ ਜੇ ਤੁਸੀਂ ਕਿਸੇ ਕਲਰ ਕੰਬੀਨੇਸ਼ਨ ਤੇ ਹੋਰ ਤੇ ਬਣਾਉਣਾ ਚਾਹੁੰਦੇ ਹੋ ਤਾਂ ਹੋਰ ਤੇ ਵੀ ਬਣ ਜਾਊਗਾ। ਫੁੱਲੀ ਹੈਵੀ ਫਲੇਅਰ ਹੈ ਇਹਦਾ, ਤੁਸੀਂ ਫਲੇਅਰ ਚੈੱਕ ਕਰ ਸਕਦੇ ਹੋ, ਬਹੁਤ ਹੈਵੀ ਹੈ, ਬਹੁਤ ਸੋਹਣਾ ਇਹਦਾ ਹੈਵੀ ਫਲੇਅਰ ਜਾਊਗਾ। ਬੈਕ ਵੀ ਇਹਦੀ ਫੁੱਲੀ ਹੈਵੀ ਹੈ ਜੀ। ਤੁਸੀਂ ਇਸ ਨੂੰ ਰਿੰਗ ਸੈਰੇਮਨੀ ਤੇ, ਰੋਕਾ ਦੀ ਸੈਰੇਮਨੀ ਤੇ ਵੀ ਪਾ ਸਕਦੇ ਹੋ, ਹਨਾ।
ਕਿ ਜਿਹੜੇ ਲਹਿੰਗੇ ਲਾਚੇ ਨੇ ਉਹ ਬਹੁਤੇ ਕੰਮ ਨਹੀਂ ਆਉਂਦੇ, ਮਗਰੋਂ ਵੀ ਆਪਣੀ ਯੂਜ਼ ਹੋ ਜਾਂਦੇ ਨੇ। ਬਹੁਤ ਪਿਆਰਾ ਸੂਟ ਹੈ। ਜੇ ਇਹ ਸੂਟ ਡਰੈਸ ਤੁਹਾਨੂੰ ਚੰਗੀ ਲੱਗੀ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਨੰਬਰ ਸਾਡਾ ਹੈਗਾ ਜੀ 9417710432 ਤੇ, 9417710432 ਤੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਪਿਆਰੀ ਇਹ ਡਰੈਸ ਰਹੂਗੀ। ਇਹਦੇ ਨਾਲ ਪੇਅਰ ਅਪ ਅਸੀਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਕੀਤਾ। ਪਿਓਰ ਔਰਗੈਂਜ਼ਾ ਦਾ ਤੁਸੀਂ ਚਨੌਨ ਦਾ ਕਰਨਾ ਚਾਹੁੰਦੇ ਹੋ, ਟਿਸ਼ੂ ਦਾ ਕਰਾਉਣਾ ਚਾਹੁੰਦੇ ਹੋ, ਉਸੇ ਅਕੋਰਡਿੰਗਲੀ ਹੋ ਜਾਊਗਾ ਜੀ। ਇਹ ਬਹੁਤ ਸੋਹਣਾ ਇਹ ਡਰੈਸ ਜਾਂਦੀ ਹੈ, ਹਨਾ? ਓਵਰਆਲ ਲੁੱਕ ਇਸ ਦੀ ਇਸ ਤਰੀਕੇ ਦੇ ਨਾਲ ਰਹੂਗੀ ਜੀ। ਜੇ ਇਹ ਚੰਗਾ ਲੱਗਿਆ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ। ਅਗਲਾ ਜਿਹੜਾ ਦੁਪੱਟਾ ਹੈ ਸਾਡੇ ਕੋਲੇ ਜੀ, ਇਹਦਾ ਸੂਟ ਸੋਲਡ ਆਊਟ ਹੋ ਗਿਆ ਸੀ। ਸੂਟ ਬਣਾਇਆ ਸੀਗਾ, ਅੱਜ ਕੋਈ ਕਸਟਮਰ ਲੈ ਗਿਆ। ਤਾਂ ਤੁਹਾਨੂੰ ਮੈਂ ਇਹ ਦੁਪੱਟਾ ਦਿਖਾਉਣੀ ਹੈ। ਬਹੁਤ ਹੀ ਪਿਆਰੀ, ਬਹੁਤ ਸੋਹਣੀ ਇਹਦੀ embroidery ਹੈ। ਬਹੁਤ ਸੋਹਣੀ ਇਹਦੀ embroidery ਹੈ। ਪਿਓਰ ਔਰਗੈਂਜ਼ਾ ਦੇ ਦੁਪੱਟੇ ਦੇ ਉੱਤੇ ਹੈ ਤੇ ਫੋਰ ਸਾਈਡਡ ਇਹਦਾ ਬਾਰਡਰ ਹੈ ਜੀ। ਫੋਰ ਸਾਈਡਡ ਇਸ ਦਾ ਬਾਰਡਰ ਰਹੂਗਾ। ਫਿਨਿਸ਼ਿੰਗ ਦਿੱਤੀ ਗਈ ਹੈ ਕਰੇਪ ਦੀ ਨਾਲ, ਇਸ ਦੀ ਕਰੇਪ ਦੇ ਨਾਲ ਫਿਨਿਸ਼ਿੰਗ ਪ੍ਰੋਵਾਈਡ ਕੀਤੀ ਗਈ ਹੈ। ਬਹੁਤ ਹੀ ਸੋਹਣਾ ਬੀਟਨ ਵਰਕ ਦਾ ਫੋਰ ਸਾਈਡਡ ਦੁਪੱਟੇ ਦੇ ਉੱਤੇ embroidery ਹੈ। ਰੰਗ ਬੜਾ ਸੋਹਣਾ ਹੈ, ਮਿੱਠਾ ਜਿਹਾ ਔਰੇਂਜ ਜਿਹਾ ਇਹ ਰੰਗ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਮਿੱਠਾ ਜਿਹਾ ਰੰਗ ਰਹੂਗਾ। ਇਹ ਤੁਸੀਂ ਸੇਮ ਡਰੈਸ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਸੇਮ ਹੋ ਜੂਗੀ, ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਕਰਾਉਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਵੀ ਹੋ ਜੂਗੀ। ਇਸ ਨੂੰ ਤੁਸੀਂ ਕਲੀਦਾਰ ਬਣਾਓ, ਸ਼ਰਗ ਦੇ ਟਾਈਪ 'ਚ ਬਣਾਓ, ਕੋਈ ਡਰੈਸ ਬਣਾਉਣਾ ਚਾਹੁੰਦੇ ਹੋ, ਡਰੈਸ ਹੋ ਜੂ। ਇਹ ਤੁਹਾਡੀ ਫੰਕਸ਼ਨਲ ਡਰੈਸ ਚਲੀ ਜਾਊਗੀ, ਤੁਸੀਂ ਇਸ ਦੇ ਹਿਸਾਬ ਨਾਲ ਤਿਆਰ ਕਰਾ ਸਕਦੇ ਹੋ। ਅਦਰਵਾਈਜ਼ ਸਿੰਪਲ ਸੂਟ ਤਿਆਰ ਕਰਾਉਣਾ ਤਾਂ ਸਿੰਪਲ ਸੂਟ ਵੀ ਹੋ ਜਾਊਗਾ। ਕਲਰ ਬਹੁਤ ਹੀ ਪਿਆਰਾ ਹੈ, ਦੁਬਾਰੇ ਦੇਖ ਲਓ। ਜੇ ਇਹ ਤੁਹਾਨੂੰ ਚੰਗਾ ਲੱਗਿਆ ਤਾਂ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਕੱਲਾ ਦੁਪੱਟਾ ਵੀ ਸੋਲਡ ਆਊਟ ਹੋ ਜਾਊਗਾ ਜੀ। ਡਰੈਸ ਬਣਾਉਣੀ ਹੈ, ਜਿਸ ਤਰੀਕੇ ਨਾਲ ਤੁਸੀਂ ਕਸਟਮਾਈਜ਼ ਕਰਾਓਗੇ, ਅਸੀਂ ਉਸੇ ਤਰੀਕੇ ਦੇ ਨਾਲ ਇਸ ਨੂੰ ਕਸਟਮਾਈਜ਼ਡ ਕਰ ਦਾਂਗੇ। ਨੈਕਸਟ ਸੂਟ ਹੈਗਾ ਜੀ ਜਿਹੜਾ ਹੈਗਾ ਇਹ ਇੱਕ ਤਿਆਰ ਕੀਤਾ ਹੋਇਆ। ਪਹਿਲਾਂ ਮੈਂ ਤੁਹਾਨੂੰ ਉਹ ਡਰੈਸ ਦਿਖਾ ਦਿੰਦੀ ਹਾਂ। ਸੂਟ ਹੈ, ਇਹ ਵੀ ਬਹੁਤ ਹੀ ਪਿਆਰਾ ਹੈ। ਤੁਸੀਂ ਇਸ ਨੂੰ ਸੇਮ ਦੇਖ ਕੇ ਸੇਮ ਰੈਡੀ, ਸੇਮ ਪਿਕ ਕਰ ਸਕਦੇ ਹੋ। ਇਹ ਜਿਹਾ ਸੇਮ ਰੈਡੀ ਸਾਡੇ ਕੋਲੇ ਪਿਆ। ਇਨ ਕੇਸ ਜੇ ਤੁਸੀਂ ਕੋਈ ਹੋਰ ਕਲਰ ਕੰਬੀਨੇਸ਼ਨ ਤੇ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਹੋ ਜਾਊਗਾ। ਬੜਾ ਪਿਆਰਾ ਪਿਓਰ ਕਰੇਪ ਦੇ ਉੱਤੇ ਇਹ ਸੂਟ ਰੈਡੀ ਹੋਇਆ। ਨੈਕ ਲਾਈਨ ਤੁਸੀਂ ਇਹਦਾ ਦੇਖੋ, ਬਹੁਤ ਸੋਹਣਾ ਇਹਦਾ ਨੈਕ ਲਾਈਨ ਬਣਿਆ, ਬਹੁਤ ਹੀ ਪਿਆਰਾ ਮਲਟੀ ਕਲਰਸ ਦੇ ਵਿੱਚ ਇਹ ਜਾ ਰਿਹਾ ਹੈ। ਤੇ ਇਹਨਾਂ ਦੇ ਵਿੱਚ ਰਹਿਣਗੀਆਂ ਸ਼ਰਟ ਦੇ ਵਿੱਚ ਬੁੱਟੀਆਂ, ਬਹੁਤ ਸੋਹਣੀਆਂ ਬੁੱਟੀਆਂ ਨੇ। ਏ ਲਾਈਨ ਦੇ ਵਿੱਚ ਇਹ ਡਰੈਸ ਤਿਆਰ ਕੀਤੀ ਹੈ। ਇਹ ਪਾਕਿਸਤਾਨੀ ਸੂਟ ਦੇ ਸਟਾਈਲ 'ਚ ਬਣਾਇਆ, ਏ ਲਾਈਨ ਦੇ ਵਿੱਚ ਬਣਾਇਆ ਤੇ ਕਾਰਨਰ ਪੈਨਲਸ ਦੇ ਉੱਤੇ embroidery ਕੀਤੀ ਹੈ ਜੀ। ਕਾਰਨਰਸ ਦੇ ਉੱਤੇ ਪੈਨਲਸ ਦੇ embroidery ਕੀਤੀ ਹੈ, ਹੇਠਾਂ ਘੇਰੇ ਦੇ ਉੱਤੇ ਬੇਲ ਜਾਊਗੀ। ਬਹੁਤ ਹੀ ਪਿਆਰਾ ਹੈਂਡਵਰਕ ਦਾ ਇਹ ਪੀਸ ਰਹੂਗਾ। ਫਿਨਿਸ਼ਿੰਗ ਇਸ ਤਰੀਕੇ ਦੇ ਨਾਲ ਦਿੱਤੀ ਹੈ ਪਾਈਪਿੰਗ ਦੇ ਨਾਲ, ਬਹੁਤ ਹੀ ਪਿਆਰੀਆਂ। ਐਵੇਂ ਜੋ ਕਰੀ ਇਹਨਾਂ ਦੀਆਂ ਬਾਹਾਂ ਰਹਿਣਗੀਆਂ। ਬੈਲ ਸਲੀਵਸ ਨੇ ਜੀ, ਲੰਬੀਆਂ ਇਹ ਸਲੀਵਸ ਨੇ ਤੇ ਫਿਨਿਸ਼ਿੰਗ ਅਸੀਂ ਲੇਸ ਦੇ ਨਾਲ ਦਿੱਤੀ ਹੈ।
ਇਹਦੇ ਬਾਟਮ ਦੇ ਉੱਤੇ ਵੀ embroidery ਰਹੂਗੀ ਜੀ। ਬਾਟਮ ਦੇ ਉੱਤੇ ਹੈਵੀ embroidery ਰਹੂਗੀ। ਸੇਮ ਜਿਵੇਂ ਸ਼ਰਟ ਦੇ ਉੱਤੇ embroidery ਹੈ, ਉਸੇ ਤਰੀਕੇ ਦੇ ਨਾਲ ਇਸ ਦੀ ਬਾਟਮ ਦੇ ਉੱਤੇ ਵੀ embroidery ਹੈ। ਸਟ੍ਰੇਟ ਸਲਵਾਰ ਬਣਾਈ ਅਸੀਂ ਇਹ ਇਸ ਦੀ। ਤੁਸੀਂ ਸਟ੍ਰੇਟ ਸਲਵਾਰ, ਪਟਿਆਲਾ ਸ਼ਾਹੀ, ਪੈਂਟਸ, ਪਲਾਜ਼ੋ ਜੋ ਵੀ ਬਣਾਉਣਾ ਚਾਹੁੰਦੇ ਹੋ, ਉਸ ਤਰੀਕੇ ਦੇ ਨਾਲ ਹੋ ਜਾਊਗਾ। ਇਸ ਤਰੀਕੇ ਦੇ ਨਾਲ ਇਸ ਦੀ ਸਟ੍ਰੇਟ ਬਾਟਮ ਹੈ ਇਹ, ਬਹੁਤ ਹੀ ਪਿਆਰਾ। ਤੇ ਜਿਹੜਾ ਇਹਦਾ ਦੁਪੱਟਾ, ਇਹ ਵੀ ਪਿਓਰ ਔਰਗੈਂਜ਼ਾ ਦੇ ਉੱਤੇ ਕੀਤਾ ਗਿਆ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਉਹਦੇ ਵਿੱਚ ਰਹਿਣਗੀਆਂ ਬੁੱਟੀਆਂ, ਇਸ ਤਰੀਕੇ ਦੇ ਨਾਲ ਬੁੱਟੀਆਂ ਰਹਿਣਗੀਆਂ। ਸਕੈਲਪਿੰਗ ਕੀਤੀ ਗਈ ਹੈ, ਬੜੀ ਸੋਹਣੀ ਸਕੈਲਪਿੰਗ ਹੈ ਵਿੱਚ ਸਾਰੇ ਦੇ ਵਿੱਚ ਸਿੱਪੀਆਂ ਨੇ ਜੀ, ਬਹੁਤ ਹੀ ਸੋਹਣੀਆਂ ਤੇ ਬੁੱਟੀਆਂ ਰਹਿਣਗੀਆਂ, ਬਹੁਤ ਹੀ ਪਿਆਰੀਆਂ ਇਹਨਾਂ ਦੀਆਂ ਬੁੱਟੀਆਂ ਰਹਿਣਗੀਆਂ। ਪਿਓਰ ਕਰੇਪ ਦਾ ਇਹ ਸੂਟ ਹੈ। ਤੁਸੀਂ ਸੇਮ ਪਿਕ ਕਰਨਾ ਚਾਹੁੰਦੇ ਹੋ, ਸੇਮ ਹੋ ਜਾਊਗਾ, ਅਦਰਵਾਈਜ਼ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਕਰਾਉਣਾ ਚਾਹੁੰਦੇ ਹੋ ਤਾਂ ਹੋਰ ਕਲਰ ਕੰਬੀਨੇਸ਼ਨ ਤੇ ਹੋ ਜਾਊਗਾ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਇਹਦੇ ਦੁਪੱਟੇ ਦੇ ਬਾਟਮ ਦੇ ਉੱਤੇ ਵੀ embroidery. ਬਹੁਤ ਸੋਹਣਾ ਇਹ ਸ਼ੇਡ ਹੈ, ਬਹੁਤ ਹੀ ਪਿਆਰਾ। ਪਿਓਰ ਕਰੇਪ ਦੇ ਉੱਤੇ ਕਰਾਉਣਾ ਚਾਹੁੰਦੇ ਹੋ, ਪਿਓਰ ਤੇ ਹੋ ਜੂ। ਕਿਸੇ ਹੋਰ ਫੈਬਰਿਕ ਦੇ ਉੱਤੇ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਫੈਬਰਿਕ ਤੁਹਾਡੀ ਚੋਇਸ ਦਾ ਹੋ ਜਾਊਗਾ। ਅਗਲੀ ਜਿਹੜੀ ਡਰੈਸ ਹੈ ਜੀ, ਇਹ ਰੈਡੀ ਟੂ ਸੇਲ ਹੈ। ਸੈਮੀ ਸਟਿਚਡ ਇਹ ਡਰੈਸ ਬਣੀ ਹੋਈ ਹੈ, ਰੈਡੀ ਟੂ ਸੇਲ ਹੈ। ਪਿਸਤਾ ਗ੍ਰੀਨ ਇਹ ਕਲਰ ਹੈ, ਪਿਸਤਾ ਗ੍ਰੀਨ ਇਹ ਕਲਰ ਹੈ ਜੀ। ਤੇ ਇਹਦੀ ਓਵਰਆਲ ਲੁੱਕ ਫਰੰਟ ਦੀ ਸ਼ਰਟ ਦੀ ਹੈ ਜੀ। ਇਹ ਕੁੜਤੀ ਹੈ, ਕੁੜਤੀ ਦੀ ਫਰੰਟ ਦੀ ਲੈਵਲ ਦੀ ਲੁੱਕ ਹੈ ਇਹ ਇਸ ਤਰੀਕੇ ਦੇ ਨਾਲ। ਤੇ ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ ਜੀ, ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ, ਫੁੱਲ ਹੈਵੀ ਇਹਨਾਂ ਦੀਆਂ ਬਾਹਾਂ ਨੇ। ਐਵੇਂ ਜੁਕਰ ਹੀ ਇਹਨਾਂ ਦੀ ਬੈਕ ਰਹੂਗੀ ਜੀ, ਇਸ ਤਰੀਕੇ ਦੇ ਨਾਲ ਹੀ ਇਹਦੀ ਬੈਕ ਰਹੂਗੀ। ਤੇ ਇਹਦੇ ਨਾਲ ਹੇਠਾਂ ਸ਼ਰਾਰਾ ਸਕਰਟ ਬਣੀ ਹੈ ਜੀ, ਲਹਿੰਗਾ ਬਣਿਆ, ਫੁੱਲ ਹੈਵੀ ਲਹਿੰਗਾ ਹੈ। ਤੁਸੀਂ ਫਲੇਅਰ ਦੇਖ ਸਕਦੇ ਹੋ, ਫੁੱਲ ਹੈਵੀ ਇਹਦਾ ਲਹਿੰਗਾ ਰਹੂਗਾ, ਸਾਰਾ ਫੁੱਲੀ ਐਮਬ੍ਰੋਇਡਰਡ ਹੈ। ਫੁੱਲ ਹੈਵੀ ਇਹਦਾ ਲਹਿੰਗਾ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਤੁਸੀਂ ਇਸ ਨੂੰ ਆਪਦੀ ਚੋਇਸ ਦੇ ਹਿਸਾਬ ਨਾਲ ਸਟਿਚਿੰਗ ਕਰਵਾ ਸਕਦੇ ਹੋ ਜੀ। ਇਹਦੀ embroidery ਦਾ ਤੁਸੀਂ ਪੈਟਰਨ ਕਲੋਜ਼ ਅਪ ਦੇਖ ਸਕਦੇ ਹੋ। ਇਹ ਰੈਡੀ ਟੂ ਬਾਏ ਹੈ। ਅਸੀਂ ਤੁਹਾਡੇ ਸਾਈਜ਼ ਦੇ ਅਕੋਰਡਿੰਗਲੀ ਇਸ ਨੂੰ ਕਸਟਮਾਈਜ਼ਡ ਕਰ ਦਾਂਗੇ ਜੀ। ਬਹੁਤ ਸੋਹਣਾ ਇਹ ਹੈਗਾ ਲਹਿੰਗਾ ਤੇ ਸ਼ਰਟ, ਪਿਸਤਾ ਗ੍ਰੀਨ ਕਲਰ ਹੈ। ਜੇ ਇਹ ਤੁਹਾਨੂੰ ਚੰਗੀ ਲੱਗ ਰਹੀ ਹੈ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ 9417710432, 9417710432 ਦੇ ਉੱਤੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਅਗਲਾ ਜਿਹੜਾ ਹੈਗਾ ਜੀ, ਇਹ ਸੈਟਨ ਦੇ ਉੱਤੇ ਹੈ। ਸੈਟਨ ਹੈ, ਬਹੁਤ ਹੀ ਪਿਆਰੀ ਸੈਟਨ ਹੈ। ਸੈਟਨ ਦੇ ਉੱਤੇ ਇਹ ਸੂਟ ਰਹੂਗਾ, ਬਹੁਤ ਹੀ ਸੋਹਣਾ। ਇਸ ਤਰੀਕੇ ਦੇ ਨਾਲ ਇਹਦਾ ਨੈਕ ਲਾਈਨ ਬਣਿਆ, ਨੈਕ ਲਾਈਨ ਬਣਿਆ ਇਹ ਬਹੁਤ ਹੀ ਸੋਹਣਾ, ਬਹੁਤ ਪਿਆਰਾ ਇਹਦਾ ਨੈਕ ਲਾਈਨ ਹੈ ਜੀ। ਤੇ ਨੈਕ ਲਾਈਨ ਦੇ ਨਾਲ ਇਹਦੇ ਰਹਿਣਗੀਆਂ ਇਸ ਤਰੀਕੇ ਦੇ ਨਾਲ, ਕਲੋਜ਼ ਅਪ ਦੇਖ ਲਓ ਤੁਸੀਂ, ਬੀਡਿੰਗਸ ਦਾ, ਸਿੱਪੀ ਸਿਤਾਰੇ ਦਾ ਕੰਮ ਕੀਤਾ ਗਿਆ। ਤੇ ਇਹਦੇ ਨਾਲ ਦੁਪੱਟਾ ਪੇਅਰ ਅਪ ਕੀਤਾ ਗਿਆ ਜੀ ਪਿਓਰ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਪੇਅਰ ਅਪ ਕੀਤਾ ਗਿਆ ਹੈ ਦੁਪੱਟਾ। ਬਹੁਤ ਹੀ ਸੋਹਣਾ ਇਹ ਦੁਪੱਟਾ ਰਹੂਗਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਰਹਿਣਗੀਆਂ ਬੁੱਟੀਆਂ। ਵਿਸਕੋਸ ਦਾ ਇਹ ਦੁਪੱਟਾ ਰਹੂਗਾ, ਵਿਸਕੋਸ ਔਰਗੈਂਜ਼ਾ ਦਾ ਇਹ ਦੁਪੱਟਾ ਰਹੂਗਾ ਤੇ ਦੁਪੱਟੇ ਦੇ ਵਿੱਚ ਇਸ ਤਰੀਕੇ ਦੇ ਨਾਲ ਬੁੱਟੀਆਂ ਰਹਿਣਗੀਆਂ। ਬਹੁਤ ਸੋਹਣੀਆਂ ਇਹਨਾਂ ਦੀਆਂ ਬੁੱਟੀਆਂ ਨੇ ਜੀ।
ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਇਹ ਇਸ ਤਰੀਕੇ ਦੇ ਨਾਲ ਇੱਕ ਪ੍ਰੋਪਰ ਡਰੈਸ ਬਣ ਜਾਂਦੀ ਹੈ। 5 ਮੀਟਰ ਦਾ ਇਹ ਫੈਬਰਿਕ ਹੈ ਜੀ। ਅਸੀਂ ਇਹਦੀ ਡਰੈਸ ਵੀ ਬਣਾਈ ਹੈ, ਅਪਲੋਡ ਕਰ ਦਾਂਗੇ 2-4 ਦਿਨਾਂ ਤੱਕ। ਇਹਦੇ ਨਾਲ ਅਸੀਂ ਸ਼ਾਰਟ ਕੁੜਤੀ ਬਣਾਈ ਹੈ। ਸ਼ਾਰਟ ਕੁੜਤੀ ਦੇ ਨਾਲ ਕਲੀਦਾਰ ਸ਼ਰਾਰਾ ਬਣਾਇਆ। ਇਹ ਜਿਹੜੀ ਡਰੈਸ ਹੈ, ਸ਼ਾਰਟ ਕੁੜਤੀ ਦੇ ਨਾਲ ਕਲੀਦਾਰ ਸ਼ਰਾਰਾ ਬਣਾਇਆ, ਜਿਹਦੇ ਤੇ ਕਿ ਅਸੀਂ ਦੁਪੱਟੇ ਦੀ ਫਿਨਿਸ਼ਿੰਗ ਦੇ ਉੱਤੇ ਇਹ ਲੇਸਿੰਗ ਪ੍ਰੋਵਾਈਡ ਕੀਤੀ ਹੈ। ਬਹੁਤ ਸੋਹਣੀ ਇਹ ਲੇਸਿੰਗ ਜਾਂਦੀ ਹੈ ਜੀ। ਇਸ ਤਰੀਕੇ ਦੇ ਨਾਲ ਅਸੀਂ ਇਹ ਲੇਸਿੰਗ ਪ੍ਰੋਵਾਈਡ ਕੀਤੀ ਗਈ ਹੈ, ਜਿਹੜੀ ਸਟਿਚਿੰਗ ਦੇ ਵਿੱਚ ਚਲੀ ਜਾਊਗੀ, ਤੇ ਨਾਲ ਕਲੀਆਂ ਪਾਈਆਂ ਨੇ ਇਹਨਾਂ ਦੀਆਂ ਲੇਸਿੰਗ ਦੇ ਨਾਲ। ਬਹੁਤ ਸੋਹਣੀ ਇਹ ਡਰੈਸ ਬਣ ਕੇ ਜਾਂਦੀ ਹੈ। ਸਿੰਪਲ ਸਲਵਾਰ ਸੂਟ ਬਣਾਉਣਾ ਚਾਹੁੰਦੇ, ਸਲਵਾਰ ਸੂਟ ਬਣ ਜਾਊ, ਅਦਰਵਾਈਜ਼ ਕਲੀਆਂ ਦੇ ਨਾਲ ਬਣਾਉਣਾ ਚਾਹੁੰਦੇ ਤਾਂ ਉਹ ਵੀ ਬਹੁਤ ਸੋਹਣਾ ਲੱਗੂਗਾ। ਰੈੱਡ ਸੈਟਨ ਦੇ ਉੱਤੇ ਹੈ, 4800 ਇਸ ਦੀ ਪ੍ਰਾਈਸ ਹੈ। ਸੈਟਨ ਦਾ ਫੈਬਰਿਕ ਰਹੂਗਾ, 5 ਮੀਟਰ ਦਾ ਕੱਟ ਰਹੂਗਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਵਿਦ ਬੂਟੀਜ਼, ਲੇਸਿੰਗ, ਸਟਿਚਿੰਗ ਸਟਾਈਲ ਸਾਰਾ ਡਿਫਰੈਂਟ ਲੈਦਾ ਰਹੂਗਾ। ਇਹਦੀ 4800 ਇਸ ਦੀ ਪ੍ਰਾਈਸ ਹੈ ਤੇ ਬਾਹਾਂ ਦੇ ਉੱਤੇ ਇਹਦੇ ਹਲਕੀ ਜਿਹੀ ਬੀਡਿੰਗਸ ਨੇ, ਮੋਤੀਆਂ ਦੇ ਨਾਲ ਇਹਨਾਂ ਦੀ ਬੀਡਿੰਗਸ ਹੈ ਜੀ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਬਲੱਡ ਰੈੱਡ ਰੰਗ ਦੇ ਉੱਤੇ ਹੈ। ਇਹ ਸਾਰੇ ਜਿੰਨੇ ਵੀ ਸੂਟਸ ਦਿਖਾ ਰਹੀ ਹਾਂ ਅੱਜ, ਸਾਰੇ Formal suits ਨੇ। ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਬੜੇ ਸੋਹਣੇ ਇਹਨਾਂ ਨੂੰ ਪਾ ਕੇ ਹੰਢਾ ਸਕਦੇ ਹੋ। ਅਗਲਾ ਬੜਾ ਸੋਹਣਾ ਮਿੱਠਾ ਜਿਹਾ ਰੰਗ ਹੈ, ਮਿੱਠਾ ਜਿਹਾ ਇਹ ਰੰਗ ਰਹੂਗਾ ਜੀ। ਯੈਲੋ ਕਲਰ ਦੇ ਉੱਤੇ ਹੈ, ਯੈਲੋ ਕਲਰ ਦੇ ਉੱਤੇ ਹੈਗਾ ਇਹ ਬਹੁਤ ਸੋਹਣਾ ਇਹ ਮਿੱਠਾ ਜਿਹਾ ਰੰਗ। ਤੁਸੀਂ ਇਹਦਾ ਨੈਕ ਲਾਈਨ ਦੇਖ ਸਕਦੇ ਹੋ, ਬਹੁਤ ਸੋਹਣਾ ਨੈਕ ਲਾਈਨ ਹੈ। ਬੁੱਟੀਆਂ ਨੇ ਜੀ, ਬੁੱਟੀਆਂ ਦੇ ਬੜੀ ਬੀਡਿੰਗ ਹੈ, ਬੜੇ ਦੱਬਵਾਂ ਜਿਹਾ ਕੰਮ ਹੈ, ਬੜੇ ਸੋਹਣਾ ਧਾਗੇ ਦੇ ਨਾਲ ਕੀਤਾ ਗਿਆ ਤੇ ਨੀਚੇ ਲੀਹਾਂ ਰਹਿਣਗੀਆਂ ਇਸ ਤਰੀਕੇ ਦੇ ਨਾਲ। ਟਰਾਂਸਪੈਰੈਂਟ ਸਿੱਪੀ ਹੈ ਤੇ ਮੋਤੀ ਨੇ, ਸਾਰੀ ਸ਼ਰਟ ਦੇ ਵਿੱਚ ਲੀਹਾਂ ਰਹਿਣਗੀਆਂ ਤੇ ਇਸ ਤਰੀਕੇ ਦੇ ਨਾਲ ਇਹਦੇ ਹੇਠਾਂ ਇਹ ਜਾਲ ਰਹੂਗਾ ਜੀ। ਬਹੁਤ ਸੋਹਣਾ ਇਹ ਸੂਟ ਹੈ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲਓ। ਕਲੋਜ਼ ਅਪ ਤੁਸੀਂ ਇਸ ਸੂਟ ਦਾ ਦੇਖ ਸਕਦੇ ਹੋ, ਬਹੁਤ ਸੋਹਣਾ ਇਹ ਸੂਟ ਹੈ ਜੀ। ਤੇ ਇੱਕ ਭੈਣ ਨੇ ਨਾ ਡਿਮਾਂਡ ਕੀਤੀ ਸੀਗੀ ਕਿ ਸੂਟ ਉਹਨਾਂ ਨੂੰ ਮੁਕੈਸ਼ ਵਾਲੇ ਸੀਗੇ, ਦੇਖੋ ਨਾ ਵੀਡੀਓ ਹੀ ਨਹੀਂ ਅਪਲੋਡ ਹੋਈ, ਕਾਫੀ ਦਿਨ ਹੋ ਗਏ ਮੈਂ ਬਿਜ਼ੀ ਚੱਲ ਰਹੀ ਸੀ, ਵੀਡੀਓ ਮੇਥੋਂ ਅਪਲੋਡ ਨਹੀਂ ਹੋਈ ਹੈਗੀ, ਸੌਰੀ ਫॉर the delay ਸਾਰੀਆਂ ਭੈਣਾਂ ਤੋਂ। ਤੇ ਵਿੱਚ ਇੱਕ ਦੋ ਭੈਣਾਂ ਸੀਗੀਆਂ ਜਿਹੜੀਆਂ ਮੁਕੈਸ਼ ਵਾਲੇ ਪੀਸਿਸ ਉਹ ਮੰਗ ਰਹੇ ਸੀਗੇ ਕਿ ਜਿਹੜੇ ਸਾਡੇ ਕੋਲੇ ਅਵੇਲੇਬਲ ਹੈਗੇ ਨੇ, ਤਾਂ ਅਸੀਂ ਤੁਹਾਨੂੰ ਉਹ ਦਿਖਾਉਣੇ ਭੈਣਾਂ, ਹਨਾ। ਬਹੁਤ ਸੋਹਣੇ ਪੀਸਿਸ ਨੇ, ਦੋ ਪੀਸਿਸ ਸਾਡੇ ਕੋਲੇ ਰਹਿ ਗਏ ਨੇ। ਭੈਣ ਕਹਿੰਦੇ ਸੀਗੇ ਕਿ ਤੁਸੀਂ ਉਹ ਪੋਸਟ ਕਰ ਦਿਓ। ਪਹਿਲਾ ਹੈਗਾ ਜੀ ਬੜਾ ਸੋਹਣਾ ਲੈਮਨ ਰੰਗ ਦੇ ਉੱਤੇ ਹੈ, ਬਹੁਤ ਸੋਹਣਾ ਇਹ ਲੈਮਨ ਰੰਗ ਹੈ। ਜਿਹੜਾ ਹੇਠਾਂ ਰੰਗ ਹੈ ਉਹੀ ਇਹ ਰੰਗ ਰਹੂਗਾ ਜੀ, ਆਲਮੋਸਟ ਸੇਮ ਹੈ। ਇਹਦਾ embroidery ਪੈਟਰਨ, embroidery ਸਟਾਈਲ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। 5 ਮੀਟਰ ਦਾ ਵਿਸਕੋਸ ਦਾ ਇਹ ਜਾਰਜਟ ਦਾ ਫੈਬਰਿਕ ਰਹੂਗਾ। embroidery ਤੁਸੀਂ ਦੇਖੋ ਮੁਕੇਸ਼ ਵਰਕ ਦੇ ਨਾਲ ਹੈ, ਮਿਕਸ ਮੈਚ ਇਹ ਕੰਮ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਕੰਮ ਹੋਇਆ ਹੋਇਆ, ਮਿਕਸ ਮੈਚ ਹੈ ਜੀ। ਬਾਦਲੇ ਦਾ ਸਾਰਾ ਕੰਮ ਇਹਨਾਂ ਦੇ ਵਿੱਚ ਕਾਫੀ ਸੋਹਣਾ ਹੈ ਤੇ ਇਹਦੇ ਨਾਲ ਅਸੀਂ ਦੁਪੱਟਾ ਤਿਆਰ ਕੀਤਾ ਗਿਆ। ਦੁਪੱਟਾ ਤਿਆਰ ਹੈ, ਪਿਓਰ ਔਰਗੈਂਜ਼ਾ ਦਾ ਇਹ ਦੁਪੱਟਾ ਹੈ। ਦੁਪੱਟੇ ਦੇ ਉੱਤੇ ਜਾਲ ਰਹੂਗਾ ਇਸ ਤਰੀਕੇ ਦੇ ਨਾਲ ਮੁਕੈਸ਼ ਦਾ ਤੇ ਸਾਰੇ ਕੰਮ ਰਹੂਗਾ ਜੀ। ਇਹ ਲੈਮਨ ਇਹ ਕਲਰ ਹੈ, ਬਹੁਤ ਸੋਹਣਾ ਹੈ, ਮਿੱਠਾ ਜਿਹਾ ਪੀਲਾ ਰੰਗ ਰਹਿੰਦਾ। ਪਿਓਰ ਔਰਗੈਂਜ਼ਾ ਦਾ ਦੁਪੱਟੇ ਨੂੰ ਪੇਅਰ ਅਪ ਕੀਤਾ ਗਿਆ ਮੁਕੈਸ਼ ਵਰਕ ਦੇ ਨਾਲ। ਜੇ ਇਹ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਜਿੰਨੇ ਵੀ ਮੁਕੈਸ਼ ਵਾਲੇ ਪੀਸਿਸ ਸੀਗੇ, ਮੈਂ ਸਾਰੇ ਡਿਸਪਲੇ ਕੀਤੇ ਨੇ। ਮੇਬੀ ਸ਼ਾਇਦ ਓਨੇ ਸੋਹਣੇ ਆਉਂਦੇ ਨਹੀਂ ਵੀਡੀਓ ਦੇ ਵਿੱਚ, ਜ਼ਿਆਦਾ ਇਹਨਾਂ ਨੂੰ ਸਟਿਚ ਕਰ ਦਿੰਦੇ ਹਾਂ, ਲਾਈਨਿੰਗ ਲੱਗਦੀ ਹੈ, ਟਾਫਟਾ ਲੱਗਦਾ, ਤਾਂ ਜ਼ਿਆਦਾ ਸੋਹਣੇ ਉੱਭਰ ਕੇ ਆਉਂਦੇ ਨੇ। ਜਦੋਂ ਸੂਟ ਬਣ ਜਾਂਦੇ ਨੇ ਤੇ ਫਿਰ ਸਾਰੀਆਂ ਭੈਣਾਂ ਨੂੰ ਸੋਹਣੇ ਲੱਗਦੇ ਨੇ, ਪਰ ਇਹਨਾਂ ਸੂਟਾਂ ਨੂੰ ਜਿਹੜੇ ਅੱਗੇ ਫਰਦਰ ਅਸੀਂ ਬਣਾਵਾਂਗੇ ਤਾਂ ਸਾਨੂੰ ਟਾਈਮ ਲੱਗਦਾ ਹੈ ਨਾ ਕਿ ਤਿਆਰ ਕਰਵਾਉਣ ਦੇ ਲਈ, ਤਾਂ ਟਾਈਮ ਜ਼ਿਆਦਾ ਲੈ ਕੇ ਥੋੜ੍ਹਾ ਜਿਹਾ ਅਸੀਂ ਚੱਲਦੇ ਹਾਂ ਇਸ ਨੂੰ। ਇਹ ਅਗਲਾ ਹੈਗਾ ਲਵੈਂਡਰ ਦੇ ਨਾਲ, ਲਵੈਂਡਰ ਦੇ ਨਾਲ ਸਕਿਨ ਹੈ, ਇਹਦੇ ਉੱਪਰ ਉਹ ਲਵੈਂਡਰ ਰਹੂਗਾ ਤੇ ਇਸ ਤਰੀਕੇ ਦੇ ਨਾਲ ਸਾਰੇ ਤੇ ਸ਼ਰਟ ਦੇ ਉੱਤੇ ਕੰਮ ਹੈ। ਬਹੁਤ ਹੀ ਪਿਆਰਾ, ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਸੋਹਣਾ। ਇਹ ਪੇਸਟਲ ਜੇ ਸਟਲਸ ਜੇ ਕੰਮ ਨੇ, ਬਹੁਤ ਬਰੀਕ ਨੇ, ਤਾਂ ਸ਼ਾਇਦ ਮੇਬੀ ਓਨਾ ਸੋਹਣਾ ਆਉਂਦਾ ਨਹੀਂ ਹੈਗਾ। ਜਦ ਐਕਚੁਅਲ 'ਚ ਇਹਨਾਂ ਨੂੰ ਦੇਖਦੇ ਹਾਂ ਉਦੋਂ ਇਹ ਬਹੁਤ ਸੋਹਣੇ ਲੱਗਦੇ ਨੇ। ਜਿੰਨੇ ਵੀ ਪੀਸਿਸ ਸੋਹਣੇ ਹੋਏ, ਸੇਲ ਆਊਟ ਹੋਏ ਨੇ, ਇਹ ਸਾਰੇ ਮੇਰੇ ਆਫਲਾਈਨ ਸੇਲ ਆਊਟ ਹੋਏ ਨੇ। ਜਿੰਨੇ ਵੀ ਮੈਕਸਿਮਮ ਪੀਸਿਸ ਨੇ ਸਾਰੇ ਆਫਲਾਈਨ ਹੋਏ ਨੇ, ਆਨਲਾਈਨ ਕੋਈ ਵੀ ਨਹੀਂ ਹੋਇਆ। ਆਨਲਾਈਨ ਮੈਂ ਜਦ ਸੂਟ ਰੈਡੀ ਕਰ ਦਿੰਦੀ ਹਾਂ, ਫਿਰ ਉਹਨਾਂ ਦੀਆਂ ਕਾਫੀ ਸਾਰੀਆਂ ਇਨਕੁਆਇਰੀਜ਼ ਆਉਂਦੀਆਂ ਨੇ। ਜਿੰਨੀਆਂ ਵੀ ਬੁਕਿੰਗ ਕੀਤੀਆਂ ਨੇ ਤਾਂ ਮੈਂ ਉਹਨਾਂ ਨੂੰ 2 ਮਹੀਨੇ ਦਾ ਟਾਈਮ ਲੈ ਕੇ ਚੱਲਦੀ ਹਾਂ। ਜੇ ਤੁਸੀਂ ਉਹਨਾਂ ਪੁਰਾਣੇ ਪੀਸਿਸ ਚੋਂ ਕਰਨਾ ਤਾਂ 2 ਮਹੀਨੇ ਦਾ ਟਾਈਮ ਲੈ ਰਹੇ ਹਾਂ, ਜਾਂ ਇਹਨਾਂ ਦੇ ਵਿੱਚੋਂ ਵੀ ਕਿਸੇ ਕਲਰ ਕੰਬੀਨੇਸ਼ਨ ਤੇ ਹੋਰ ਕਰਾਉਣਾ ਤਾਂ 2 ਮਹੀਨੇ ਚਾਹੀਦੇ ਨੇ। ਬਹੁਤ ਹੀ ਸੋਹਣੀ ਪਰਪਲ ਉੱਪਰੋਂ ਬਾਹਾਂ ਰਹਿਣਗੀਆਂ ਤੇ ਹੇਠਾਂ ਬਾਰਡਰ ਰਹੂਗਾ ਬੇਜ ਕਲਰ ਦਾ। ਇਹ ਸਾਰਾ ਉੱਪਰੋਂ ਪਰਪਲ ਰਹੂਗਾ ਜੀ, ਪਰਪਲ ਇਸ ਤਰੀਕੇ ਦੇ ਨਾਲ ਰਹੂਗਾ, ਨੀਚੇ ਆਊਗਾ ਬੇਜ, ਬਾਟਮ ਇਹਦੀ ਬੇਜ ਰਹੂਗੀ। ਦੁਪੱਟਾ ਆਪਾਂ ਇਹਨੂੰ ਡਬਲ ਡਾਈ ਦਾ ਕਰਾ ਸਕਦੇ ਹੋ। ਲਵੈਂਡਰ ਲੈਣਾ ਚਾਹੁੰਦੇ ਤਾਂ ਪ੍ਰੋਪਰ ਪਰਪਲ ਵੀ ਹੋ ਜਾਊਗਾ, ਪਰਪਲ ਲੈਣਾ ਚਾਹੁੰਦੇ ਤਾਂ ਪਰਪਲ ਵੀ ਹੋ ਜਾਊਗਾ, ਬੇਜ ਲੈਣਾ ਚਾਹੁੰਦੇ ਹੋ ਬੇਜ ਹੋ ਜਾਊਗਾ, ਤੁਹਾਡੀ ਚੋਇਸ ਦੇ ਉੱਤੇ ਹੈ। ਡਬਲ ਡਾਈ ਕਰਾਉਣਾ ਚਾਹੁੰਦੇ ਤਾਂ ਡਬਲ ਡਾਈ ਹੋ ਜਾਊਗਾ। ਬਹੁਤ ਸੋਹਣਾ ਇਹ ਪੀਸ ਹੈ, ਬਹੁਤ ਹੀ ਪਿਆਰਾ। embroidery ਦਾ ਕਲੋਜ਼ਅਪ ਤੁਸੀਂ ਦੇਖ ਸਕਦੇ ਹੋ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਦਿਓ। ਆਸ ਕਰਦੇ ਹਾਂ ਜਿੰਨੇ ਵੀ ਫੈਬਰਿਕ ਸੂਟਸ, ਡਰੈਸਸ ਅਸੀਂ ਤੁਹਾਨੂੰ ਦਿਖਾਈਆਂ ਨੇ, ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜੇ ਚੰਗੀਆਂ ਲੱਗੀਆਂ ਨੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਵੀ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਅੱਗੇ ਫਰੈਂਡਸ ਦੇ ਵਿੱਚ, ਸਹੇਲੀਆਂ ਦੇ ਵਿੱਚ, ਸਾਰੀਆਂ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਇੱਕ ਹਾਈਪ ਦੀ ਆਪਸ਼ਨ ਆਉਂਦੀ ਹੈ, ਮੈਂ ਬਾਰ-ਬਾਰ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ, ਹਾਈਪ ਦੀ ਆਪਸ਼ਨ ਆਉਂਦੀ ਹੈ, ਉਸ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇ ਵਿੱਚ ਨੀਚੇ ਲਾਈਕਿੰਗ, ਕਮੈਂਟਸ ਤੇ ਸਾਰੇ ਵਿੱਚ ਆਉਂਦਾ ਤੇ ਇੱਕ ਹਾਈਪ ਹੁੰਦਾ, ਹਾਈਪ ਨੂੰ ਪ੍ਰੈਸ ਕਰ ਦਿਆ ਕਰੋ। ਉਸ ਨਾਲ ਵੀਡੀਓ ਨੂੰ ਸਰਕੂਲੇਟ ਕਰਨ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਫਾਇਦਾ ਹੁੰਦਾ ਜੀ। ਸਤਿ ਸ਼੍ਰੀ ਅਕਾਲ।